ਪੰਜਾਬ ਦੀ ਫਿਜ਼ਾ ਵਿੱਚ ਇਸ ਵੇਲੇ ਇੱਕ ਨਾਮ ਸੰਦੀਪ ਸਿੰਘ ਸਨੀ ਬਹੁਤ ਚਰਚਾ ਦੇ ਵਿੱਚ ਆ। ਹੁਣ ਖਬਰਾਂ ਇਹ ਚੱਲ ਪਈਆਂ ਨੇ ਕਿ ਸਨੀ ਤਰਨਤਾਰਨ ਦੀ ਉਪਚੋਣ ਲੜ ਸਕਦੇ ਨੇ ਤੇ ਦੂਜੇ ਪਾਸੇ ਜਥੇਦਾਰ ਗੜਗੱਜ ਨੇ ਭਾਈ ਸੰਦੀਪ ਸਿੰਘ ਦੇ ਹੱਕ 'ਚ ਵੱਡਾ ਐਲਾਨ ਕੀਤਾ। ਬੇਸ਼ੱਕ ਪੁਲਿਸ ਅਤੇ ਕਾਨੂੰਨ ਦੀ ਨਜ਼ਰ ਵਿੱਚ ਭਾਈ ਸਨੀ ਇੱਕ ਮੁਜਰਮ ਜਾਂ ਦੋਸ਼ੀ ਹੈ, ਪਰ ਪੰਥਕ ਹਲਕਿਆਂ ਵਿੱਚ ਉਹ ਆਪਣੀ ਇੱਕ ਨਿਵੇਕਲੀ ਥਾਂ ਬਣਾਉਣ ਵਿੱਚ ਕਾਮਯਾਬ ਹੋ ਚੁੱਕੇ ਆ। ਉਹਨਾਂ ਨੇ ਸਿੱਖ ਪੰਥ ਦੇ ਖਿਲਾਫ ਹਰ ਸਮੇਂ ਮੀਡੀਆ ਰਾਹੀਂ ਜ਼ਹਿਰ ਉਗਲਣ ਅਤੇ ਸਿੱਖ ਬੀਬੀਆਂ ਬਾਰੇ ਬੇਹੂਦਾ ਟਿੱਪਣੀਆਂ ਕਰਨ ਵਾਲੇ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਅਤੇ ਹੁਣ ਪਟਿਆਲਾ ਜੇਲ੍ਹ ਵਿੱਚ ਬਾਨਵੇਂ ਤਰਾਨਵੇਂ ਦਰਮਿਆਨ ਬੇਗੁਨਾਹ ਸਿੱਖ ਨੌਜਵਾਨਾਂ ਨੂੰ ਘਰਾਂ ਵਿੱਚੋਂ ਚੁੱਕ ਕੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਨ ਦੇ ਮਾਹਿਰ ਥਾਣਾ ਵਲਟੋਹਾ ਦੇ ਸਾਬਕਾ ਐਸਐਚਓ ਸੂਬਾ ਸਿਉਂ ਉਰਫ ਸੂਬਾ ਸਰਹੰਦ ਨੂੰ ਧੁਰ ਦਾ ਟਿਕਟ ਦੇਣ ਦੀ ਸੇਵਾ ਨਿਭਾਈ ਹੈ। ਬੇਸ਼ੱਕ ਕੁਝ ਸਿੱਖ ਵਿਰੋਧੀਆਂ ਨੂੰ ਇਹ ਬੁਰਾ ਵੀ ਲੱਗਿਆ ਹੋਵੇਗਾ, ਪਰ ਉਹਨਾਂ ਮਾਵਾਂ ਦੇ ਸੀਨੇ ਠੰਡ ਜ਼ਰੂਰ ਪਈ ਹੈ ਜਿਨ੍ਹਾਂ ਦੇ ਪਰਿਵਾਰਾਂ ਦੇ ਕਈ ਕਈ ਮੈਂਬਰ ਅਜਿਹੇ ਜ਼ਾਲਿਮ ਅਫਸਰਾਂ ਨੇ ਬੇਗੁਨਾਹ ਹੀ ਮਾਰ ਦਿੱਤੇ ਅਤੇ ਕਿਸੇ ਦੀ ਲਾਸ਼ ਵੀ ਵਾਰਿਸਾਂ ਦੇ ਹੱਥ ਨਹੀਂ ਲੱਗੀ। ਮੀਡੀਆ ਰਿਪੋਰਟਾਂ ਤੇ ਵੱਖ-ਵੱਖ ਆਗੂਆਂ ਤੇ ਪਰਿਵਾਰਾਂ ਦੇ ਬਿਆਨਾਂ ਅਨੁਸਾਰ ਬੇਸ਼ੱਕ ਭਾਈ ਸੰਦੀਪ ਸਿੰਘ ਸਨੀ ਉੱਤੇ ਜੇਲ੍ਹ ਅਧਿਕਾਰੀਆਂ ਨੇ ਬਹੁਤ ਘਟੀਆ ਤੇ ਅਣਮਨੁੱਖੀ ਤਸ਼ੱਦਦ ਕੀਤਾ, ਪਰ ਭਾਈ ਸੰਦੀਪ ਸਿੰਘ ਸਨੀ ਦੀ ਇਸ ਕਾਰਵਾਈ ਤੇ ਵੱਡੀ ਗਿਣਤੀ ਸੰਗਤ ਨੇ ਕਿੰਤੂ ਨਹੀਂ ਕੀਤਾ। ਇੱਥੋਂ ਤੱਕ ਕਿ ਪਹਿਲੀ ਵਾਰ ਹੈ ਕਿ ਹੋਰ ਵੀ ਕਈ ਜਥੇਬੰਦੀਆਂ ਜਿਹੜੀਆਂ ਅਕਸਰ ਸਿੱਖ ਨੌਜਵਾਨਾਂ ਦੇ ਐਕਸ਼ਨ ਤੇ ਆਪੇ ਤੋਂ ਬਾਹਰ ਹੋ ਜਾਂਦੀਆਂ ਨੇ, ਉਹ ਵੀ ਭਾਈ ਸਨੀ ਦਾ ਉਸ ਤਰੀਕੇ ਵਿਰੋਧ ਨਹੀਂ ਕਰ ਰਹੀਆਂ। ਹਾਲਾਂਕਿ ਹੋ ਸਕਦਾ ਹੈ ਕਿ ਉਹ ਪ੍ਰਵਾਸੀਆਂ ਦੇ ਮੁੱਦਿਆਂ ਦੀ ਆੜ ਵਿੱਚ ਸਿੱਖਾਂ ਤੇ ਵਰਦੀਆਂ ਦਿਖਾਈ ਦਿੱਤੀਆਂ ਨੇ। ਕੁਝ ਤਾਂ ਅਜਿਹੇ ਨੇ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਐਸ਼ੋ ਆਰਾਮ ਸਿੱਖਾਂ ਵੱਲੋਂ ਦਿੱਤੇ ਜਾਂਦੇ ਫੰਡਾਂ ਤੇ ਨਿਰਭਰ ਹੈ, ਪਰ ਇਹ ਲਾਣਾ ਕਦੇ ਵੀ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਕਦੇ ਕੋਈ ਕਸਰ ਨਹੀਂ ਛੱਡਦਾ। ਦੱਸਦੇ ਕਿ ਇੰਸਪੈਕਟਰ ਸੂਬਾ ਸਿੰਘ, ਜਿਹੜਾ ਕਿ ਆਪਣੇ ਆਪ ਨੂੰ ਸੂਬਾ ਸਰਹੰਦ ਦੱਸਦਾ ਸੀ, ਉਸ ਨੂੰ ਸੋਧਾ ਲੱਗਣ ਤੋਂ ਬਾਅਦ ਡਿਜੀਟਲ ਮੀਡੀਆ ਤੇ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਲਿਖਿਆ ਕਿ ਜੇ ਸੂਬਾ ਸਰਹੰਦ ਦੁਬਾਰਾ ਆ ਸਕਦਾ ਤਾਂ ਅਕਾਲ ਪੁਰਖ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਿਸ ਨੂੰ ਵੀ ਨਾਲ ਹੀ ਕਿਸੇ ਰੂਪ ਵਿੱਚ ਵਾਪਸ ਭੇਜਦਾ। ਪੰਥਕ ਜਥੇਬੰਦੀਆਂ ਵਿੱਚ ਇੱਕ ਵੱਡੀ ਚਰਚਾ ਆਰੰਭ ਹੋ ਚੁੱਕੀ ਹੈ। ਮੀਡੀਆ ਰਿਪੋਰਟਾਂ ਤੇ ਸਿੱਖ ਰਾਜਨੀਤਿਕ ਮਾਹਿਰਾਂ ਅਨੁਸਾਰ ਪਿਛਲੇ ਚਾਰ ਪੰਜ ਦਿਨਾਂ ਤੋਂ ਕੁਝ ਜਥੇਬੰਦੀਆਂ ਇਸ ਗੱਲ ਲਈ ਇੱਕ ਦੂਜੇ ਨਾਲ ਫੋਨ ਰਾਹੀਂ ਚਰਚਾ ਕਰ ਰਹੀਆਂ ਨੇ ਕਿ ਭਾਈ ਸੰਦੀਪ ਸਿੰਘ ਸਨੀ ਨੂੰ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਵਿੱਚ ਸਾਂਝੇ ਪੰਥਕ ਉਮੀਦਵਾਰ ਵਜੋਂ ਮੈਦਾਨ ਵਿੱਚ ਲਿਆਂਦਾ ਜਾਵੇ। ਸਰਬੱਤ ਖਾਲਸਾ ਨਾਲ ਸੰਬੰਧਿਤ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਭਾਈ ਧਿਆਨ ਸਿੰਘ ਮੰਡ ਵੀ ਸਰਗਰਮ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਆਉਂਦੇ ਦਿਨਾਂ ਵਿੱਚ ਭਾਈ ਸਨੀ ਦਾ ਬਾਬਾ ਬੰਦਾ ਸਿੰਘ ਬਹਾਦਰ ਅਵਾਰਡ ਨਾਲ ਸਨਮਾਨ ਕਰਨ ਦਾ ਪ੍ਰੋਗਰਾਮ ਉਲੀਕਿਆ। ਦਰਅਸਲ ਇਸ ਪ੍ਰੋਗਰਾਮ ਦੇ ਉਹਲੇ ਵਿੱਚ ਵੀ ਭਾਈ ਸਨੀ ਨੂੰ ਉਮੀਦਵਾਰ ਬਣਾਉਣ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ। ਇਸ ਤਰ੍ਹਾਂ ਹੀ ਜਦ ਭਾਈ ਸਨੀ ਦੇ ਕੈਦੀ ਪੁਲਿਸ ਅਫਸਰਾਂ ਨਾਲ ਹੋਏ ਝਗੜੇ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਵੱਲੋਂ ਸਨੀ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਤਾਂ ਅਕਾਲੀ ਦਲ ਅੰਮ੍ਰਿਤਸਰ ਦੇ ਸਾਰੇ ਆਗੂ ਜੇਲ੍ਹ ਅੱਗੇ ਪਹੁੰਚੇ ਤੇ ਧਰਨਾ ਵੀ ਦਿੱਤਾ। ਹੋਰ ਵੀ ਪੰਜਾਬ ਦੀਆਂ ਪੰਥਕ ਜਥੇਬੰਦੀਆਂ ਨੇ ਭਾਈ ਸਨੀ ਦੇ ਹੱਕ ਵਿੱਚ ਆਵਾਜ਼ ਚੁੱਕੀ। ਇਸ ਨਾਲ ਨਵੇਂ ਮਾਹੌਲ ਦੀ ਸਿਰਜਣਾ ਹੋਈ ਹੈ। ਜੇ ਅਜਿਹੇ ਮੌਕਿਆਂ ਤੇ ਇਕੱਠੇ ਹੋਇਆ ਜਾ ਸਕਦਾ ਤਾਂ ਕਿਉਂ ਨਾ ਇਸ ਏਕਤਾ ਨੂੰ ਸਦੀਵੀ ਰੂਪ ਦਿੱਤਾ ਜਾਵੇ। ਏਕਤਾ ਹਰ ਕੋਈ ਚਾਹੁੰਦਾ, ਪਰ ਏਕਤਾ ਲਈ ਵੀ ਕਿਸੇ ਕੇਂਦਰ ਬਿੰਦੂ ਦੀ ਲੋੜ ਹੁੰਦੀ ਹੈ। ਇਸ ਨੂੰ ਸਿਧਾਂਤ ਮੰਨ ਲਵੋ ਜਾਂ ਸਮੱਸਿਆ ਸਮਝ ਲਵੋ ਕਿ ਇਸ ਗੁਰੂ ਦੇ ਪੰਥ ਦਾ ਆਗੂ ਮੁਖੌਟਾ ਪਾ ਕੇ ਨਹੀਂ ਬਣਿਆ ਜਾਂਦਾ, ਸਗੋਂ ਕੁਰਬਾਨੀ ਦੀ ਕਸਵੱਟੀ ਤੇ ਖਰਾ ਉਤਰਨਾ ਪੈਂਦਾ। ਇਸ ਵੇਲੇ ਭਾਈ ਸੰਦੀਪ ਸਿੰਘ ਸੰਨੀ ਨੇ ਦੋ ਗਦਾਰਾਂ ਅਤੇ ਬਦਕਾਰਾਂ ਨੂੰ ਸਜ਼ਾ ਦੇ ਕੇ ਆਪਣੇ ਅੰਦਰਲੇ ਪੰਥਕ ਪਿਆਰ ਅਤੇ ਅਣਖ ਨੂੰ ਪ੍ਰਗਟ ਕੀਤਾ। ਭਾਈ ਸੰਨੀ ਦਾ ਸੁਧੀਰ ਸੂਰੀ ਜਾਂ ਸੂਬਾ ਸਿੰਘ ਨਾਲ ਕੋਈ ਜਾਤੀ ਝਗੜਾ ਨਹੀਂ ਸੀ। ਜੋ ਕੁਝ ਵਾਪਰਿਆ ਉਹ ਪੰਥ ਨਾਲ ਹੋਈਆਂ ਵਧੀਕੀਆਂ ਕਰਕੇ ਹੀ ਉਸ ਦੇ ਮਨ ਨੂੰ ਪ੍ਰੇਰਣਾ ਮਿਲੀ ਹੋ ਸਕਦੀ ਹੈ। ਹੋ ਸਕਦਾ ਕਿ ਜੇ ਭਾਈ ਸੰਨੀ ਨੇ ਤਰਨਤਾਰਨ ਸਾਹਿਬ ਤੋਂ ਚੋਣ ਲੜਨ ਦੀ ਹਾਂ ਕਰ ਦਿੱਤੀ ਤਾਂ ਸ਼ਾਇਦ ਸਾਰੇ ਅਕਾਲੀ ਧੜਿਆਂ ਨੂੰ ਇਹ ਪ੍ਰਵਾਨ ਕਰਨਾ ਹੀ ਪਵੇ ਅਤੇ ਕੋਈ ਵੀ ਹੋਰ ਉਮੀਦਵਾਰ ਪੰਥਕ ਖੇਮਿਆਂ ਵਿੱਚੋਂ ਨਾ ਆਵੇ, ਕਿਉਂਕਿ ਇਸ ਵੇਲੇ ਪੰਥਕ ਜਜ਼ਬਾਤ ਭਾਈ ਸੰਨੀ ਦੇ ਹੱਕ ਵਿੱਚ ਉੱਠ ਖੜੇ ਨੇ। ਇਸ ਨਾਲ ਭਵਿੱਖ ਵਿੱਚ ਪੰਥਕ ਏਕਤਾ ਦਾ ਮੁੱਢ ਵੀ ਬੱਝ ਸਕਦਾ। ਜਥੇਦਾਰ ਗੜਗੱਜ ਨੇ ਕਿਹਾ ਕਿ ਜੇਕਰ ਜੇਲ੍ਹ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਵੱਲੋਂ ਉਸ ਦਾ ਬੈਰਕ ਬਦਲਣ ਸੰਬੰਧੀ ਅਰਜ਼ੀ ਨੂੰ ਪ੍ਰਵਾਨ ਕਰਕੇ ਉਸ ਉੱਤੇ ਅਮਲ ਕੀਤਾ ਹੁੰਦਾ ਤਾਂ ਇਹ ਸਮੁੱਚਾ ਵਰਤਾਰਾ ਨਹੀਂ ਵਾਪਰਨਾ ਸੀ। ਜਥੇਦਾਰ ਗੜਗੱਜ ਨੇ ਕਿਹਾ ਕਿ ਜੇਲ੍ਹ ਦੇ ਅੰਦਰ ਸਜ਼ਾ ਭੁਗਤ ਰਹੇ ਕਿਸੇ ਵੀ ਕੈਦੀ ਦੀ ਸੁਰੱਖਿਆ ਦੀ ਪੂਰੀ ਜ਼ਿੰਮੇਵਾਰੀ ਜੇਲ੍ਹ ਪ੍ਰਸ਼ਾਸਨ ਤੇ ਸਰਕਾਰ ਦੀ ਹੁੰਦੀ ਹੈ ਤੇ ਜੇਕਰ ਜੇਲ੍ਹ ਦੇ ਅੰਦਰ ਹੀ ਕੈਦੀਆਂ ਦੀ ਜਾਨ ਨੂੰ ਖਤਰਾ ਹੋਵੇ ਤਾਂ ਉਹਨਾਂ ਉੱਤੇ ਤਸ਼ੱਦਦ ਢਾਇਆ ਜਾਣ ਲੱਗੇ ਤਾਂ ਇਹ ਵੱਡੇ ਸਵਾਲ ਖੜੇ ਕਰਦਾ ਹੈ। ਉਹਨਾਂ ਪੰਜਾਬ ਦੇ ਜੇਲ੍ਹ ਮੰਤਰੀ ਨੂੰ ਆਖਿਆ ਕਿ ਇਸ ਪੂਰੇ ਮਾਮਲੇ ਦੀ ਗੰਭੀਰਤਾ ਨਾਲ ਉੱਚ ਪੱਧਰੀ ਜਾਂਚ ਕਰਵਾਈ ਜਾਵੇ ਤੇ ਦੋਸ਼ੀ ਅਧਿਕਾਰੀਆਂ ਵਿਰੁੱਧ ਕਾਰਵਾਈ ਕੀਤੀ ਜਾਵੇ।